ਗੁਰਨਾਣਕ ਪਾਸ਼ਾ ਜੀ ਮਹਿਮਾਨ ਨੂੰ ਸਤਿਕਾਰਯੋਗ ਭੈਣ ਗਰਦੀਸ਼ ਕੌਰ ਕਲਗਰੀ ਵਾਲਾਂ ਦੀ ਜੀ ਕੀ ਹੋਈ ਕਵਤਾ ਆਪਦੇ ਨਾਲ ਸਾਂਝ ਪਾਉਂਦੇ ਹਾਂ ਜੀ ਆਗਿਆ ਬਖਸ਼ਣਾ ਜੀ ਪਾਪਾਂ ਦਾ ਜਦ ਪਾਰ ਵਧ ਗਿਆ ਧਰਤੀ ਮਾਰੋਈ ਕੋਲ ਲਈ ਸ਼ਰਮ ਧਰਮ ਦੋਏ ਛੁਪ ਖਲੋਏ ਕੂੜ ਹਨੇਰੀ ਜਗ ਤੇ ਛਾਈ ਪਾਪਾਂ ਦਾ ਜਦ ਭਾਰ ਵਧ ਗਿਆ ਧਰਤੀ ਮਾਰੋਈ ਕੋਰ ਲਈ ਸ਼ਰਮ ਧਰਮ ਦੁਇ ਛੁਪ ਖਲੋਏ ਕੂੜ ਹਨੇਰੀ ਜਗ ਤੇ ਛਾਈ ਸੱਜਣ ਬਣ ਜਦ ਲੁੱਟਣ ਲੱਗੇ ਧੱਗਾ ਨੇ ਪਹਿਚਾਨ ਲੁਕਾਈ ਤੁੰਦ ਗੁਬਾਰ ਸਿਚਾਰੇ ਪਾਸੇ ਮਨੁਖ ਤਾਂ ਕਿਧਰੇ ਮੁਰਝਾਈ ਮਸਿਆ ਦੀ ਇਸ ਕਾਲੀ ਰਾਤੇ ਸਤ ਸੰਤੋਖ ਨਾ ਕਿਤੇ ਸਚਾਈ ਪੁਨਿਆ ਦਾ ਚੰਨ ਬਣ ਤਦ ਆਇਓ ਧਰ ਨਾਨਕ ਤੇਰੀ ਵੱਡੀ ਕਮਾਈ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਜ਼ਹਰ ਪੀਰ ਜਗਤ ਗੁਰ ਬਾਬਾ ਕਲ ਯੁਗ ਦੇ ਵਿੱਚ ਤਾਰਨ ਆਇਆ ਕਰਮ ਕਾਂਡਾਂ ਚੋਂ ਕੱਟ ਲੁਕਾਈ ਏਕ ਓੰਕਾਰ ਦਾ ਸਬਕ ਪੜਾਇਆ ਪੀਰ ਪਈਏ ਦਾਲ ਕੇ ਸੱਚਾ ਸੌਦਾ ਕਰ ਦਿਖਲਾਇਆ ਨਾਲੋ ਦੀ ਰੁੱਖੀ ਦੇ ਵਿੱਚੋਂ ਸੁੱਚੀ ਕਿਰਤ ਦਾ ਦੁੱਧ ਵਗਾਇਆ ਤੇਰਾ ਤੇਰਾ ਤੋਲਦਿਆ ਹੀ ਨਰਿੰਕਾਰ ਨਾਲ ਸੁਰਤ ਮਲਾਈ ਕਾਜੀ ਪੰਡਤ ਪੈਰੀ ਪੈ ਗਏ ਧੰਨ ਨਾਨਕ ਤੇਰੀ ਵੱਡੀ ਕਮਾਈ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਬਾਣੀ ਦੇ ਫਰਮਾਨ ਜੋ ਤੇਰੇ ਸਾਡੇ ਰਾ ਰਸ਼ਨਾਹੀ ਜਾਂਦੇ ਗੁੰਨੀ ਰਾਖਾਂ ਦੇ ਵਿੱਚ ਸਾਨੂੰ ਜੀਵਨ ਚਾਚ ਸਿਖਾਈ ਜਾਂਦੇ ਕਦਰ ਤੇ ਕੁਦਰਤ ਦੀ ਸੋਚੀ ਨਾਲੋ ਨਾਲ ਕਰਾਈ ਜਾਂਦੇ ਨਾਮ ਜਪਣ ਦਾ ਵੰਡ ਛਕਣ ਦਾ ਸੱਚਾ ਪਾਠ ਪੜਾਈ ਜਾਂਦੇ ਮਨਨੇ ਵੀ ਸਾਥ ਨਿਭਾਇਆ ਰਗਵਾ ਵਿੱਚਰ ਬਾਵ ਵਜਾਈ ਤਰਗਾਹੋਂ ਬਾਣੀ ਆਈ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਜਿਸ ਔਰਤ ਨੂੰ ਜੁੱਤੀ ਕਹਿ ਕੇ ਮਰਦਾ ਪੈਰਾਂ ਵਿੱਚ ਬਿਠਾਇਆ ਸੋਗਮੰਦ ਆਖੀਏ ਕਹਿ ਕੇ ਉਸ ਨਾਰੀ ਨੂੰ ਤੂੰ ਵੜਿਆਇਆ ਆਪਣੇ ਹੱਥੀ ਖੇਤੀ ਕਰਕੇ ਕਿਰਤ ਕਰਨ ਦਾ ਵੱਲ ਸਿਖਾਇਆ ਇਹ ਕਦੀ ਸੇਵਾ ਤੋਂ ਟੁੱਟ ਕੇ ਉਸ ਨੂੰ ਆਪਣਾ ਅੰਗ ਬਣਾਇਆ ਬਾਬਰ ਨੂੰ ਵੀ ਜ਼ਾਬਰ ਕਰਕੇ ਜ਼ੁਲਮ ਜ਼ਬਰ ਨੂੰ ਠਲ ਤੂੰ ਪਾਈ ਤੇਰੇ ਜਿਹਾ ਦਲੇਰ ਨਾ ਕੋਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਤਨ ਨਾਨਕ ਤੇਰੀ ਵੱਡੀ ਕਮਾਈ Hindu Muslim ਦੋਹਾਂ ਦੇ ਵਿੱਚ ਤੈਨੂੰ ਫਰਕ ਰਤਾ ਨਹੀਂ ਕੋਈ ਤੁਹਾਨੂੰ ਹੀ ਬਾਣੀ ਆਖੇ ਸੁਖ ਅਮਲਾਂ ਦੇ ਬਾਝੋਂ ਰੋਈ ਸਾਥ-ਪਾਥ ਦੇ ਭੇਦ ਮਟਾ ਕੇ ਸ੍ਰਿਸ਼ਟੀ ਇੱਕੋ ਸੂਤ ਪਰੋਈ ਸਤ ਸੰਗਤ ਦਾ ਫੜ ਕੇ ਜੱਪੂ ਭਵ ਸਾਗਰ ਨੂੰ ਤਰਲੇ ਕੋਈ ਗੁਸ਼ਤਾਰੇ ਗੁਸ਼ਟ ਜੌਗੀਆਂ ਸੰਗ ਰਚਾਈ ਸਿੱਧਾ ਨੇ ਵੀ ਕੈਦਤਾ ਸੀ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਨਾ ਉੱਚਾ ਨਾ ਨੀਵਾ ਕੋਈ ਨਾਨਕ ਬਾਣੀ ਦੇ ਦੁਹਾਈ ਸੋਨਾ ਜੀਆਂ ਦਾ ਇੱਕ ਦਾਤਾ ਸਭ ਵਿੱਚ ਇੱਕੋ ਜੋਤ ਟਿਕਾਈ ਪਉਣ ਗਰੂ ਤੇ ਪਿਤਾ ਹੈ ਬਾਣੀ ਧਰਤੀ ਮਾਂ ਦੇ ਹਾਂ ਕਰਜ਼ਾਈ ਜਪਜੀ ਸਾਹਿਬ ਦੀ ਬਾਣੀ ਆਖੇ ਚੱਲਣਾ ਪੈਣਾ ਹੁਤ ਮਰ ਜਾਈ ਸੱਚ ਦਾ ਸੂਰਜ ਚੜ ਕੇ ਆਇਆ ਚਾਰੇ ਚੱਕ ਕੀਤੀ ਰੁਸ਼ਨਾਈ ਤੀਸ਼ ਰਹੇ ਏ ਕੁੱਲ ਆਲਮ ਆਖੇ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ